ਸਤਿ ਸ੍ਰੀ ਅਕਾਲ ਜੀ। ਮੈਂ ਬੀਬੀ ਵੀਰੋ ਜੈਤੋ ਤੋਂ। ਵਾਹਿਗੁਰੂ ਭਲਾ ਕਰੇ ਸਾਰਿਆਂ ਦਾ। ਗੁਰੂ ਪਿਆਰਿਓ, ਕਈ ਵਾਰੀ ਆਪਾਂ ਨੂੰ ਐਵੇਂ ਦਾ ਦੁੱਖ ਲੱਗ ਜਾਂਦਾ ਹੈ ਨਾ ਵੀ ਨਾ ਤਾਂ ਉਹਦਾ ਕੋਈ ਪਤਾ ਲੱਗਦਾ, ਨਾ ਉਹਦਾ ਕੋਈ ਮੂੰਹ ਨਾ ਸਿਰ। ਕਈ ਵਾਰੀ ਦਰਦ ਹੁੰਦੀ ਰਹਿੰਦੀ, ਦਰਦ ਹੁੰਦੀ ਰਹਿੰਦੀ। ਕਿੰਨੇ ਮਰਜ਼ੀ ਅਲਟਰਾਸਾਊਂਡ ਕਰਾਈ ਜੋ, ਟੈਸਟ ਕਰਾਈ ਜੋ, ਕੁਛ ਨਹੀਂ ਆਉਂਦਾ ਵਿੱਚ। ਕਈ ਵਾਰੀ ਕੁਛ ਦੁਖਣ ਲੱਗ ਜਾਂਦਾ, ਕਈ ਵਾਰੀ ਕੁਛ। ਅਤੇ ਆਪਣੀ ਬਾਣੀ ਦੇ ਵਿੱਚ ਭਲਾ ਦੀ ਅੱਖਾਂ ਦਾ ਇਲਾਜ ਏ ਅਤੇ ਭਲਾ ਦੀ ਘਰ ਦੇ ਕਲੇਸ਼ ਦਾ ਇਲਾਜ ਏ, ਭਲਾ ਦੀ ਦੁਸ਼ਮਣਾਂ ਦੇ ਡਰ ਤੋਂ ਇਲਾਜ ਏ। ਰਾਤ ਨੂੰ ਆਪਾਂ ਜਦੋਂ ਸੌਂਦੇ ਹਾਂ, ਚੋਰਾਂ ਉਚੱਕਿਆਂ ਦਾ ਡਰ ਹੁੰਦਾ ਹੈ। ਸਾਰੀ ਬਾਣੀ, ਸਾਰੀ ਹਰੇਕ ਥਾਂ 'ਤੇ ਬਾਣੀ ਆਪਣੀ ਚਾ ਪੜ੍ਹਨੀ ਚਾਹੀਦੀ ਏ। ਉਸ ਉਸ ਹਿਸਾਬ 'ਤੇ ਬਾਣੀ ਪੜ੍ਹਨੀ ਚਾਹੀਦੀ ਏ, ਜਿਹੋ ਜਿਹਾ ਆਪਾਂ ਨੂੰ ਦੁੱਖ ਹੋਵੇਗਾ। ਜਿਵੇਂ ਹੁਣ ਆਪਣੇ ਕੋਈ ਸਰੀਰ ਦਾ ਦੁੱਖ ਹੈ, ਉਹਦੇ ਵਾਸਤੇ ਤੁਸੀਂ ਗਿਆਰਾਂ ਵਾਰੀ ਪਾਠ ਕਰਨਾ ਹੈ ਅਤੇ ਇੱਕੀ ਦਿਨ ਕਰਨਾ ਹੈ। ਸੁੱਚਾ ਆਸਣ ਵਿਛਾਉਣਾ ਹੈ, ਇਸ਼ਨਾਨ ਕਰਨਾ ਹੈ, ਕੋਲ ਜਲ ਰੱਖਣਾ ਹੈ। ਤੜਕੇ ਵਾਲਾ ਨਿਤਨੇਮ ਤਾਂ ਕਰਨਾ ਹੀ ਕਰਨਾ ਹੈ, ਇਹ ਜਦੋਂ ਮਰਜ਼ੀ ਕਰੋ। ਗ੍ਰਹਿਸਤੀ ਵਾਸਤੇ ਖੁੱਲ੍ਹਾ ਟਾਈਮ ਹੈ। ਇਹ ਪਾਠ ਵੀ ਛੋਟਾ ਹੈਗਾ ਅਤੇ ਆਰਾਮ ਨਾਲ ਆਪਾਂ ਕਰ ਸਕਦੇ ਹਾਂ ਇਹ ਪਾਠ। ਅਤੇ ਦਵਾਈ ਜਿੱਥੇ ਆਪਾਂ ਖਾਂਦੇ ਹਾਂ, ਦਵਾਈ ਦੇ ਨਾਲ ਦਵਾ ਵੀ ਜ਼ਰੂਰੀ ਏ। ਆਪਣਾ ਗੁਰੂ 'ਤੇ ਭਰੋਸਾ ਜ਼ਰੂਰੀ ਏ। ਗੁਰੂ 'ਤੇ ਭਰੋਸਾ ਬਹੁਤ ਜ਼ਰੂਰੀ ਆਪਾਂ ਨੂੰ ਵੀ ਆਪਾਂ ਨੂੰ ਆਰਾਮ ਆਏਗਾ। ਉਹ ਜਲ ਪੀਣਾ ਵੀ ਜਿਹੜਾ ਰੱਖਣਾ ਅਤੇ ਜਲ ਛਿੜਕਣਾ ਵੀ ਏ। ਅਤੇ ਵੀ ਐ ਨਹੀਂ ਕਹਿਣਾ ਵੀ ਫਲਾਣੇ ਨੇ ਕਹਿ ਤਾ ਆਪਾਂ ਜਲ ਨਹੀਂ ਰੱਖਣਾ ਕੋਲ। ਜਲ 'ਚ ਬੜੀ ਸ਼ਕਤੀ ਹੈ। ਆਪਾਂ ਤਾਂ ਪਾਠ ਕਰਦੇ ਦਸ ਵਾਰੀ ਸਿੱਧੇ ਅਤੇ ਦਸ ਵਾਰੀ ਵਿੰਗੇ। ਜਲ ਤਾਂ ਇੱਕ ਥਾਂ 'ਤੇ ਟਿਕ ਕੇ ਸੁਣਦਾ ਹੀ ਰਹਿੰਦਾ ਬਾਣੀ ਨੂੰ। ਉਹ ਬਾਣੀ ਬਿਲਾਵਲ ਮਹੱਲਾ ਪੰਜਵਾਂ। ਤਾਤੀ ਵਾਉ ਨਾ ਲਾਗਈ, ਪਾਰ ਬ੍ਰਹਮ ਸਰਨਾਈ। ਚੌਗਿਰਦ ਹਮਾਰੇ ਰਾਮ ਕਾਰ, ਦੁਖ ਲੱਗੇ ਨਾ ਭਾਈ। ਸਤਿਗੁਰ ਪੂਰਾ ਭੇਟਿਆ, ਜਿਨ ਬੰਤ ਬਣਾਈ। ਰਾਮ ਨਾਮ ਔਖੋਦੀਆ, ਏਕਾ ਲਿਵ ਲਾਈ। ਰਹਾਉ। ਰਹਾਉ ਜ਼ਰੂਰ ਕਹਿਣਾ ਹੈ। ਰਾਖ ਲਿਏ ਤਿਨ ਰਾਖਨਹਾਰ, ਸਭ ਬਿਆਧ ਮਿਟਾਈ। ਕਹੋ ਨਾਨਕ ਕਿਰਪਾ ਭਈ, ਪ੍ਰਭ ਭੈ ਸਹਾਈ। ਵਾਹਿਗੁਰੂ ਜੀ, ਇਹ ਪਾਠ ਕਰਨਾ ਗਿਆਰਾਂ ਵਾਰ, ਇੱਕੀ ਦਿਨ, ਜਿਹੜੇ ਵਾਰ ਮਰਜ਼ੀ ਸ਼ੁਰੂ ਕਰੋ।
ਬਾਣੀ ਵਿੱਚ ਕੋਈ ਵਾਰ ਨਹੀਂ ਤੇ ਕੋਈ ਥਿੱਤ ਨਹੀਂ, ਕੁਛ ਨਹੀਂ, ਜਦੋਂ ਮਰਜ਼ੀ ਕਰੋ, ਕੋਈ ਟਾਈਮ ਨਹੀਂ। ਰਹਿਰਾਸ ਸ਼ਾਮਾਂ ਨੂੰ ਕਰਨੀ ਹੁੰਦੀ ਹੈ ਇਕੱਲੀ ਅਤੇ ਕੀਰਤਨ ਸੋਹਲਾ ਸੌਣ ਲੱਗਿਆ। ਹੋਰ ਬਾਣੀ ਜਦੋਂ ਮਰਜ਼ੀ ਪੜ੍ਹੋ। ਮੈਂ ਤਾਂ ਬਹੁਤ ਗ੍ਰੰਥ ਪੜ੍ਹੇ ਆ, ਮੈਂ ਤਾਂ ਬਸ ਐਂ ਦੇਖਿਆ ਵੀ ਬਾਣੀ ਜਦੋਂ ਮਰਜ਼ੀ ਪੜ੍ਹੋ। ਹੁਣ ਆਪਾਂ ਸੁੱਤੇ ਪਏ ਹੁੰਦੇ, ਵਾਹਿਗੁਰੂ ਵਾਹਿਗੁਰੂ ਕਰੀ ਜਾਂਦੇ ਹਾਂ, ਅਤੇ ਜਦੋਂ ਆਪਾਂ ਨੂੰ ਮੁਸੀਬਤ ਦੀ ਘੜੀ ਆਉਂਦੀ, ਉਦੋਂ ਵੀ ਆਪਾਂ ਰੱਬ ਨੂੰ ਯਾਦ ਕਰਦੇ ਹਾਂ, ਵਾਹਿਗੁਰੂ ਵਾਹਿਗੁਰੂ ਕਰਦੇ ਹਾਂ। ਅਤੇ ਗੁਰੂ ਪਿਆਰਿਓ, ਇਹ ਪਾਠ ਤੁਸੀਂ ਨਾ ਨਿਹਚਾ ਰੱਖ ਕੇ, ਗੁਰੂ ਨਾਨਕ ਸਾਹਿਬ 'ਤੇ ਨਿਹਚਾ ਰੱਖ ਕੇ ਕਰੋ, ਤੁਹਾਨੂੰ ਜ਼ਰੂਰ ਆਰਾਮ ਆਏਗਾ। ਇੱਕੀ ਦਿਨ ਤਾਂ ਕਰੋ, ਉਦੋਂ ਬਾਅਦ ਤੁਸੀਂ ਤੁਹਾਨੂੰ ਯਾਦ ਹੋ ਜਾਣਾ। ਜਦੋਂ ਤੁਹਾਡਾ ਕੋਈ ਦੁਖਦਾ ਹੋਵੇ, ਉਦੋਂ ਹੀ ਤੁਸੀਂ ਪਾਠ ਕਰਨ ਲੱਗ ਜਾਇਆ ਕਰੋ। ਜੇ ਤੁਹਾਡੇ ਅਚਾਨਕ ਕੋਈ ਦਰਦ ਉੱਠ ਖੜ੍ਹਾ ਜਾਂ ਕੁਛ ਵੀ ਹੁੰਦਾ, ਉੱਤੇ ਹੱਥ ਰੱਖ ਲਓ ਅਤੇ ਪਾਠ ਕਰੀ ਜਾਓ, ਆਰਾਮ ਆ ਜਾਏਗਾ। ਗੋਲੀ ਵੀ ਖਾ ਲਓ, ਖਾਣੀ ਹੈ ਤਾਂ ਖਾ ਲਓ, ਨਹੀਂ ਖਾਣੀ ਤਾਂ ਨਾ ਖਾਓ, ਜਿਵੇਂ ਤੁਹਾਡਾ ਮਨ ਬਣਦਾ। ਗੁਰੂ ਨਾਨਕ ਸਾਹਿਬ ਤੁਹਾਡੇ 'ਤੇ ਮਿਹਰ ਕਰਨਗੇ, ਜ਼ਰੂਰ ਕਰਨਗੇ। ਬਾਣੀ ਵਿੱਚ ਅੱਖਾਂ ਦਾ ਪਾਠ ਵੀ ਹੈਗਾ ਵਾਹਿਗੁਰੂ ਜੀ, ਸਾਰੇ ਪਾਸਿਆਂ ਦਾ ਪਾਠ ਹੈਗਾ। ਘਰ 'ਚ ਗਰੀਬੀ ਤਾਂ ਵੀ ਪਾਠ ਹੈਗਾ, ਪਾਵਾਂਗੇ ਰੀਲ ਆਪਾਂ, ਸਾਰੇ ਪਾਠ ਹੈਗੇ ਆ। ਆਪਾਂ ਕਿਤੇ ਪਾਸੇ ਨਹੀਂ ਜਾਣਾ, ਆਪਾਂ ਗੁਰਬਾਣੀ ਦੀ ਟੇਕ ਲੈਣੀ, ਗੁਰੂ ਗ੍ਰੰਥ ਸਾਹਿਬ ਦੀ ਟੇਕ ਲੈਣੀ ਹੈ। ਇੱਕ 'ਤੇ ਭਰੋਸਾ ਰੱਖ ਕੇ, ਜਿਹੜਾ ਸਿੱਖ ਧਰਮ ਨਾਲ ਸੰਬੰਧਿਤ ਹੈ ਨਾ, ਉਹ ਤਾਂ ਇੱਕ 'ਤੇ ਭਰੋਸਾ ਰੱਖੇ। ਇੱਕ 'ਤੇ ਭਰੋਸਾ ਰੱਖ ਕੇ ਤੁਸੀਂ ਪਾਠ ਕਰਕੇ ਵੇਖੋ ਅਤੇ ਤੁਹਾਡਾ ਨਿਸ਼ਚਾ ਗੁਰੂ 'ਤੇ ਇੱਟ ਵਰਗਾ ਹੋਣਾ ਚਾਹੀਦਾ, ਇੱਟ ਵਰਗਾ। ਖਬਰ ਆਰਾਮ ਆਊ ਕਿ ਨਾ ਆਊਗਾ, ਆਊਗਾ ਆਰਾਮ, ਜ਼ਰੂਰ ਆਊਗਾ। ਕਰਕੇ ਵੇਖੋ, ਨਾ ਆਇਆ ਤਾਂ ਫਿਰ ਮੈਨੂੰ ਕਮੈਂਟ ਕਰਕੇ ਦੱਸ ਦਿਆ ਜੇ। ਗੁਰੂ ਪਿਆਰਿਓ, ਗੁਰੂ ਤੁਹਾਡਾ ਭਲਾ ਕਰੇ। ਇਹ ਜਿਹੜਾ ਮਰਜ਼ੀ ਧਰਮ ਦਾ ਪਾਠ ਕਰੇ, ਜ਼ਰੂਰੀ ਨਹੀਂ ਸਿੱਖਾਂ ਨੇ ਕਰਨਾ ਗਾ, ਜੋ ਮਰਜ਼ੀ ਕਰੇ। ਵਾਹਿਗੁਰੂ ਤੁਹਾਡੇ 'ਤੇ ਮਿਹਰ ਭਰਿਆ ਹੱਥ ਰੱਖੇ। ਇਹ ਰੀਲ ਨੂੰ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ ਵਾਹਿਗੁਰੂ ਜੀ। ਵਾਹਿਗੁਰੂ।